ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ hamdardtv ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਸੁਖਬੀਰ ਸਿੰਘ ਬਾਦਲ ਨੂੰ ਸਜ਼ਾ Live. ਜੀ ਹਾਂ, ਤੁਸੀਂ ਸਹੀ ਸੁਣਿਆ, ਫਸੀਲ ਤੋਂ ਫੈਸਲਾ ਸੁਣਾ ਰਹੇ ਨੇ ਸਿੰਘ ਸਹਿਬਾਨ, ਆਪਣੇ ਸਾਰੇ ਬੱਜਰ ਗੁਨਾਹ ਕਬੂਲ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਆਖ ਦਿੱਤਾ ਵੀ ਹਾਂ, ਸਾਡੇ ਤੋਂ ਗੁਨਾਹ ਹੋਏ ਨੇ, ਅਸੀਂ ਨਾਕਾਮ ਰਹੇ ਹਾਂ ਗੁਰੂ ਦੇ ਦੋਖੀਆਂ ਨੂੰ ਫੜਨ ਦੇ ਵਿੱਚ, ਅਸੀਂ ਬਿਲਕੁਲ ਸਾਡੀ ਸ਼ਮੂਲੀਅਤ ਰਹੀ ਹੈ ਡੇਰਾ ਮੁਖੀ ਰਾਮ ਰਹੀਮ ਨੂੰ ਮਾਫੀ ਦੇਣ ਦੇ ਵਿੱਚ ਸਾਡੀ ਸ਼ਮੂਲੀਅਤ ਰਹੀ ਹੈ। ਜਿਹੜੇ ਇੱਕ ਪੋਸਟਰ ਛਪਵਾਏ ਗਏ, ਨੱਬੇ ਲੱਖ ਰੁਪਈਆ ਖਰਚਿਆ ਗਿਆ ਡੇਰਾ ਮੁਖੀ ਰਾਮ ਰਹੀਮ ਨੂੰ ਮਾਫੀ ਦੇਣ ਦੇ ਵਿੱਚ। ਗੋਲੀ ਕਾਂਡ ਜਿਹੜਾ ਕਿ ਜਿਸ ਦੇ ਨਾਲ ਪੂਰੇ ਪੰਜਾਬ ਪੰਥ ਕੌਮ ਦੇ ਹਿਰਦੇ ਵਲੂੰਧਰੇ ਗਏ ਸੀਗੇ, ਉਸ ਬੱਜਰ ਗੁਨਾਹ ਨੂੰ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੰਨ ਲਿਆ। ਆਪਣੇ ਦੋਸ਼, ਆਪਣੇ ਗੁਬਾਹ ਗੁਨਾਹ ਨੇ ਜਿਹੜੇ, ਮਾਫੀ ਚਾਹੂੰਗਾ, ਉਹ ਕਬੂਲ ਕਰ ਰਹੇ ਨੇ ਸੁਖਬੀਰ ਸਿੰਘ ਬਾਦਲ। ਹਾਲਾਂਕਿ ਇੱਥੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਵੀ ਜ਼ਿਕਰ ਕਰਾਂਗੇ, ਤੁਹਾਨੂੰ Live ਤਸਵੀਰਾਂ ਦਿਖਾ ਰਹੇ ਹਾਂ ਵੀ ਜਥੇਦਾਰ ਸਿੰਘ ਸਾਹਿਬਾਨ ਨੇ ਝਿੜਕ ਦਿੱਤਾ ਪ੍ਰੇਮ ਸਿੰਘ ਚੰਦੂਮਾਜਰਾ ਨੂੰ। ਉਹ ਕਹਿੰਦੇ ਕਿਉਂ ਝੂਠ ਬੋਲ ਰਹੇ ਆ, ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਆ ਕੇ ਇੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਇਹ ਗੱਲ, ਇਹਨਾਂ ਦੀ ਤਾਰੀਫ ਕਰਨੀ ਵੀ ਬਣਦੀ ਹੈ। ਜੋ ਬੱਜਰ ਗੁਨਾਹ ਹੋਏ, ਜੋ ਪਾਸਟ ਦੇ ਵਿੱਚ ਕੀਤਾ ਗਿਆ, ਜੇ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰੇ ਗੁਨਾਹਾਂ ਨੂੰ ਕਬੂਲ ਕਰ ਲਿਆ, ਆਪਣੀ ਝੋਲੀ ਦੇ ਵਿੱਚ ਪਵਾ ਲਿਆ ਇੱਕ ਇੱਕ ਗੁਨਾਹ ਤੇ। ਹਾਲਾਂਕਿ ਵਿੱਚ ਨੂੰ ਐਕਸਕਿਊਜ਼ ਦੇਣ ਦੀ ਵੀ ਕੋਸ਼ਿਸ਼ ਕੀਤੀ ਸੁਖਬੀਰ ਸਿੰਘ ਬਾਦਲ ਹੋਣਾ ਨੇ, ਪਰ ਹਾਂ ਜਾਂ ਨਾ ਦੇ ਵਿੱਚ ਜਵਾਬ ਮੰਗਿਆ ਜਥੇਦਾਰ ਸਿੰਘ ਸਾਹਿਬਾਨ ਨੇ ਵੀ ਸਿਰਫ ਹਾਂ ਜਾਂ ਨਾ ਦੇ ਵਿੱਚ ਜਿਹੜਾ ਤੁਸੀਂ ਹੈ ਉਹ ਜਵਾਬ ਦੇਣਾ, ਬਿਲਕੁਲ ਕੋਈ ਅਪੀਲ ਦਲੀਲ ਨਹੀਂ ਦੇਣੀ। ਗੁਰੂ ਮਹਾਰਾਜ ਬਖਸ਼ਣਹਾਰ ਨੇ, ਇੱਥੇ ਆ ਕੇ ਵੀ ਜੇ ਤੁਸੀਂ ਝੂਠ ਬੋਲਦੇ ਹੋ, ਪਰਦਾ ਪਾਉਂਦੇ ਹੋ ਜਾਂ ਕੋਈ ਤੁਸੀਂ ਆਪਣਾ ਐਕਸਕਿਊਜ਼ ਦੇਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਸੀਂ ਸਭ ਤੋਂ ਵੱਡੇ ਗੁਨਾਹਗਾਰ ਨੇ। ਸੰਗਤਾਂ ਦੇ ਵਿੱਚ ਬੜਾ ਜੋਸ਼ ਹੈ, ਉਸ ਸਮੇਂ ਭਾਰੀ ਇਕੱਠ ਹੈ ਜਿਹੜਾ sriakaltakhtsahib ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜੈਕਾਰੇ ਲੱਗ ਰਹੇ ਨੇ। ਹਾਲਾਂਕਿ ਬਲੈਕ ਥੰਡਰ ਦਾ ਵੀ ਜ਼ਿਕਰ ਕੀਤਾ ਗਿਆ, ਉੱਨੀ ਸੌ ਛਿਆਸੀ ਦੇ ਵਿੱਚ ਆਪਰੇਸ਼ਨ ਬਲੈਕ ਥੰਡਰ ਜਿਹੜਾ ਕੀਤਾ ਗਿਆ ਸੀ, ਉਹਦੇ ਵਿੱਚ ਪ੍ਰੇਮ ਸਿੰਘ ਚੰਦੂਮਾਜਰਾ ਦੀ ਸ਼ਮੂਲੀਅਤ ਦਾ ਜ਼ਿਕਰ ਕੀਤਾ ਗਿਆ। ਹਾਲਾਂਕਿ ਇੱਥੇ ਜ਼ਿਕਰ ਕਰਾਂਗੇ ਸੁੱਚਾ ਸਿੰਘ ਲੰਗਾਹ ਹੋਣਾ ਦਾ, ਉਹਨਾਂ ਨੇ ਵੀ ਕਹਿ ਦਿੱਤਾ ਵੀ ਬੇਸ਼ੱਕ ਆਪਣੇ ਆਪ ਨੂੰ ਬਚਾਉਣ ਦੇ ਲਈ ਕਈ ਇੱਥੇ ਸੁਧਾਰ ਲਹਿਰ ਬਾਰੇ ਜਿਹੜਾ ਕਰ ਰਹੇ ਨੇ, ਹੱਥ ਪੱਲਾ ਮਾਰ ਰਹੇ ਨੇ, ਪਰ ਬਜਰ ਗੁਨਾਹ ਕੀਤੇ ਨੇ ਤੇ ਅਸੀਂ ਸਾਰੇ ਦੋਸ਼ੀ ਹਾਂ। ਹਾਲਾਂਕਿ ਤਿੰਨ ਗਰੁੱਪ ਉੱਥੇ ਬਣਾਏ ਨੇ, ਇੱਕ ਉਹ ਗਰੁੱਪ ਹੈ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਬੀਬੀ ਜਗੀਰ ਕੌਰ ਤੇ ਮਹੇਸ਼ਇੰਦਰ ਸਿੰਘ ਗਰੇਵਾਲ, ਵੀ ਅਸੀਂ ਜਿਹੜੇ ਚੁੱਪ ਰਹੇ, ਅਸੀਂ ਚੁੱਪੀ ਸਾਧੀ ਰਹੀ। ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਹੋਣੀ, ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਤੇ ਬਾਕੀ ਸੁੱਚਾ ਸਿੰਘ ਲੰਗਾਹ ਹੋਣਾਂ ਵਰਗਿਆਂ ਦਾ ਧੜਾ ਏ ਜਿਨ੍ਹਾਂ ਨੇ ਉਹ ਬੱਜਰ ਗੁਨਾਹ ਕਬੂਲੇ ਨੇ ਆਪਣੇ, ਤੇ ਤੀਜਾ ਧੜਾ ਉਹ ਵੀ ਹੈ ਜਿਨ੍ਹਾਂ ਨੇ ਇਹਦੇ ਵਿੱਚ ਪੂਰੀ ਜਿਹੜੀ ਸ਼ਮੂਲੀਅਤ ਹੈ ਉਹ ਕੀਤੀ ਹੈ। ਹਾਲਾਂਕਿ ਅੰਤਰਿਮ ਕਮੇਟੀ ਨੂੰ ਵੀ ਆਪਣੇ ਅੱਗੇ ਜਿਹੜਾ ਉਹ ਖੜਾ ਕੀਤਾ ਗਿਆ ਜਥੇਦਾਰ ਸਿੰਘ ਸਾਹਿਬਾਨ ਨੂੰ। ਅੱਜ ਇਹ ਫੈਸਲੇ ਦੀ ਘੜੀ ਹੈ, ਜੱਜਮੈਂਟ ਡੇ ਹੈ, ਲੋਕਾਂ ਦੇ ਵਿੱਚ ਜੋਸ਼ ਹੈ, ਪੰਜਾਬ ਦੇ ਲੋਕ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਅੱਜ ਤਖਤ ਸਾਹਿਬਾਨ ਵੱਲ ਦੇਖ ਰਹੇ ਨੇ, ਪਰ ਯਾਦ ਕਰਵਾ ਦਿੱਤੀ ਹੈ ਕਿਤੇ ਨਾ ਕਿਤੇ ਉਹ ਇਤਿਹਾਸ ਦੁਹਰਾਇਆ ਗਿਆ ਅੱਜ ਉੱਥੇ ਸਿੰਘ ਸਾਹਿਬਾਨ ਵੱਲੋਂ। ਉਹ ਗੁਨਾਹ ਜਿਹੜੇ ਕੀਤੇ ਗਏ, ਉਹਨਾਂ ਗੁਨਾਹਾਂ ਤੇ ਜਿਹੜਾ ਸਪਸ਼ਟੀਕਰਨ ਹੈ ਉਹ ਲਿਆ ਗਿਆ ਉੱਥੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਜਿਹੜਾ ਇਹ ਪੂਰਾ ਇੱਕ ਇਨਸੀਡੈਂਟ ਹੈ ਜਿਹੜਾ ਉਹ ਪੂਰਾ ਚੱਲ ਰਿਹਾ, ਪਰ ਸਜ਼ਾ ਦੀਆਂ Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵਿਚਾਰ ਚਰਚਾ ਹੋ ਰਹੀ ਆ, ਬਹੁਤ ਥੋੜੇ ਸਮੇਂ ਦੇ ਵਿੱਚ ਜਿਹੜੀ ਆ ਉਹ ਸਜ਼ਾ ਸੁਣਾਈ ਜਾਊਗੀ ਇਹਨਾਂ ਸਾਰੇ ਲੀਡਰਾਂ ਨੂੰ। ਨਾਕਾਮ ਰਹੇ ਉਹ ਮੀਟਿੰਗਾਂ ਦਾ ਜ਼ਿਕਰ ਵੀ ਕੀਤਾ ਜਿਹੜੀਆਂ ਗੁਪਤ ਮੀਟਿੰਗਾਂ ਡੇਰਾ ਸੱਚਾ ਸੌਦਾ ਦੇ ਮੁਖੀ ਨਾਲ ਕੀਤੀਆਂ ਗਈਆਂ, ਜੋ ਬੈਠ ਕੇ ਅੰਦਰ ਖਾਤੇ ਮੀਟਿੰਗਾਂ ਕੀਤੀਆਂ ਗਈਆਂ, ਜੋ ਮਾਫੀਆਂ ਦਿੱਤੀਆਂ ਗਈਆਂ ਜਾਂ ਜੋ ਗੋਲੀਆਂ ਚਲਾਈਆਂ ਗਈਆਂ ਜਿਹਦੇ ਵਿੱਚ ਕਈ ਨੌਜਵਾਨ ਸ਼ਹੀਦ ਹੋਏ, ਕਈ ਜ਼ਖਮੀ ਹੋਏ। ਉਤੋਂ ਗ੍ਰਹਿ ਮੰਤਰੀ ਸੀਗੇ ਆਪਣੇ ਸੁਖਬੀਰ ਸਿੰਘ ਬਾਦਲ, ਹੁਕਮ ਦਿੱਤੇ ਗਏ ਤਾਂ ਇਹ ਹੁਕਮ ਮੰਨ ਲਏ ਗਏ ਨੇ, ਉਹਨਾਂ ਨੇ ਮੰਨ ਲਿਆ। ਹਾਲਾਂਕਿ ਕੁਝ ਐਕਸਕਿਊਜ਼ ਦੇਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਸੀਗੀ ਸੁਖਬੀਰ ਸਿੰਘ ਬਾਦਲ ਨੇ, ਪਰ ਕਰੜੇ ਸ਼ਬਦਾਂ ਦਾ ਜਿਹੜਾ ਇਸਤੇਮਾਲ ਕੀਤਾ ਜਥੇਦਾਰ ਸਿੰਘ ਸਾਹਿਬਾਨ ਨੇ। ਉਹ ਕਹਿੰਦੇ ਇੱਥੇ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ, ਤੁਸੀਂ ਇੱਕ ਨਿਮਾਣੇ ਸਿੱਖ ਦੀ ਤਰ੍ਹਾਂ ਇੱਥੇ ਆਉਣਾ ਤੇ ਨਿਮਾਣੇ ਸਿੱਖ ਦੀ ਤਰ੍ਹਾਂ ਹੀ ਆਪਣੇ ਬਜਰ ਗੁਨਾਹਾਂ ਨੂੰ ਕਬੂਲ ਕਰਨਾ, ਤੇ ਕਿਤੇ ਨਾ ਕਿਤੇ ਸਾਰੇ ਗੁਨਾਹ ਨੇ ਜਿਹੜੇ ਉਹ ਕਬੂਲ ਕਰ ਲਏ ਨੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ। ਅੱਜ ਦਾ ਦਿਨ ਇਤਿਹਾਸ ਰਚ ਰਿਹਾ, ਅੱਜ ਦਾ ਦਿਨ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾ ਰਿਹਾ, ਅੱਜ ਦਾ ਦਿਨ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਵੀ ਅੱਜ ਦੇ ਦਿਨ ਦੇ ਦਿਨ ਜਿਹੜਾ ਇਹ ਐਡਾ ਵੱਡਾ ਜਿਹੜਾ ਫੈਸਲਾ ਏ ਉਹ ਸਿੰਘ ਸਾਹਿਬਾਨ ਵੱਲੋਂ ਲਿਆ ਜਾ ਰਿਹਾ ਹੈ। ਇਸ ਤੋਂ ਕਹਿ ਸਕਦੇ ਹਾਂ ਵੀ ਉੱਨੀ ਸੌ ਸਤਾਨਵੇਂ ਦਾ ਉਹ ਦਿਨ ਜਦੋਂ ਚੋਣ ਮੈਨੀਫੈਸਟੋ ਜਾਰੀ ਕੀਤਾ ਜਾਂਦਾ ਹੈ ਜਾਂ ਉਦੋਂ ਗੱਲ ਕੀਤੀ ਜਾਂਦੀ ਹੈ ਵੀ ਪੰਜਾਬ ਦੇ ਉਹਨਾਂ ਨੌਜਵਾਨਾਂ ਦਾ ਹਿਸਾਬ ਲਿਆ ਜਾਊਗਾ ਜਿਹੜੇ ਨੌਜਵਾਨਾਂ ਨੂੰ, ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਹ ਨੌਜਵਾਨ ਜਿਨ੍ਹਾਂ ਦੇ ਫੇਕ ਐਨਕਾਊਂਟਰਸ ਕੀਤੇ ਗਏ ਨੇ, ਉਹ ਨੌਜਵਾਨ ਜਿਨ੍ਹਾਂ ਦੀਆਂ ਮਾਤਾਵਾਂ ਅੱਜ ਵੀ ਘਰਾਂ 'ਚ ਬੈਠ ਕੇ ਉਡੀਕ ਕਰ ਰਹੀਆਂ ਨੇ ਵੀ ਮੇਰਾ ਪੁੱਤ ਘਰੇ ਆਊਗਾ। ਇੱਕ ਸੰਤਾਪ ਹੰਢਾਇਆ ਪੰਜਾਬ ਨੇ, ਉਹ ਕਾਲਾ ਦੌਰ ਦੇਖਿਆ ਪੰਜਾਬ ਨੇ, ਕਿਸ ਤਰੀਕੇ ਦੇ ਨਾਲ ਤਖਤਾਂ ਨੂੰ ਢਹਿ ਢੇਰੀ ਕੀਤਾ ਗਿਆ, ਅਟੈਕ ਕੀਤੇ ਗਏ ਤੇ ਜ਼ਬਰ ਜ਼ੁਲਮ ਦੀ ਇੰਤਹਾ ਪੰਜਾਬ ਦੇ ਵਿੱਚ ਕੀਤੀ ਗਈ। ਪਰ ਲੋਕਾਂ 'ਚ ਰੋਸ ਬਹੁਤ ਦੇਖਣ ਨੂੰ ਮਿਲਿਆ, ਲੋਕਾਂ ਨੇ ਰੋਸ ਆਪਣਾ ਦਿਖਾਇਆ। akalidal ਜਿਨ੍ਹਾਂ ਨੂੰ ਆਪਣੀ ਪਾਰਟੀ, ਪੰਥਕ ਪਾਰਟੀ ਤੇ ਖੇਤਰੀ ਪਾਰਟੀ ਮੰਨਿਆ ਜਾਂਦਾ ਸੀ, ਲੋਕਾਂ ਨੇ ਉਹਦੇ ਵਿਰੁੱਧ ਫਿਰ ਰੋਸ ਵੀ ਆਪਣਾ ਜੰਮ ਕੇ ਦਿਖਾਇਆ।
ਉਹ ਦੋਖੀ ਜਿਨ੍ਹਾਂ ਨੂੰ ਪੰਥ ਦੇ ਕੌਮ ਦੇ ਦੋਖੀ ਮੰਨਿਆ ਜਾਂਦਾ ਸੀ, ਉਹਨਾਂ ਨੂੰ ਮਾਫੀਆਂ ਦਿੱਤੀਆਂ ਗਈਆਂ, ਬਜਰ ਗਲਤੀਆਂ ਕੀਤੀਆਂ ਗਈਆਂ, ਨਾਕਾਮੀ ਦਿਖਾਈ ਆਪਣੀ ਵੀ ਅਸੀਂ ਉਹਨਾਂ ਦੋਖੀਆਂ ਨੂੰ ਫੜ ਨਹੀਂ ਸਕੇ, ਗਾਲਾਂ ਕੱਢੀਆਂ ਗਈਆਂ, ਪੋਸਟਰ ਲਗਾਏ ਗਏ ਵੀ ਤੁਹਾਡਾ ਗੁਰੂ ਅਸੀਂ ਚੱਕ ਲਿਆ, ਤੁਹਾਡਾ ਗੁਰੂ ਸਾਡੇ ਕਬਜ਼ੇ ਦੇ ਵਿੱਚ ਹੈ, ਛਡਵਾ ਲਓ, ਤੁਸੀਂ ਕੀ ਕਰ ਸਕਦੇ ਹੋ। ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਆ ਉਦੋਂ ਦੀ ਸਰਕਾਰ ਹੈ ਉਹ ਨਾਕਾਮ ਰਹੀ। ਇੱਥੋਂ ਤੱਕ ਕਿ ਗੋਲੀਆਂ ਚਲਾ ਦਿੱਤੀਆਂ। ਪੰਜ ਗਰਾਈਆਂ ਦਾ ਜ਼ਿਕਰ ਕਰੂੰਗਾ, ਉਹ ਕਹਿੰਦੇ ਅਸੀਂ ਧਰਨਾ ਲਾ ਰਹੇ ਹਾਂ, ਸ਼ਾਂਤਮਈ ਬੈਠੇ ਹਾਂ, ਸਾਡੇ ਹੀ ਪੁਲਿਸ ਨੇ ਡੰਡਾ ਫੇਰਿਆ, ਸਾਨੂੰ ਹੀ ਘਰੋਂ ਚੁੱਕ ਲਿਆ ਗਿਆ, ਸਾਡੇ ਤੇ ਹੀ ਵੱਡੇ ਪੱਧਰ ਤੇ ਤਸ਼ੱਦਦ ਕੀਤੀ ਗਈ। ਸੋ Live ਤਸਵੀਰਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਜਥੇਦਾਰ ਸਿੰਘ ਸਾਹਿਬਾਨ ਵੱਲੋਂ ਜਿਹੜਾ ਉਹ ਬਹੁਤ ਜਲਦ ਫੈਸਲਾ ਲਿਆ ਜਾਊਗਾ। ਸਾਡੇ ਸਹਿਯੋਗੀ ਸੁਖਵੀਰ ਸਾਡੇ ਨਾਲ ਜੁੜ ਗਏ ਨੇ, ਪੂਰਾ ਕੀ ਮਾਹੌਲ ਉੱਥੇ ਬਣਿਆ ਹੋਇਆ ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰਾਂਗੇ। ਸੁਖਵੀਰ ਜੀ, ਸਵਾਗਤ, ਆਵਾਜ਼ ਆ ਰਹੀ ਹੈ?
ਜੀ ਬਿਲਕੁਲ ਆ ਰਹੀ ਹੈ ਜੀ ਆਵਾਜ਼।
ਅੱਜ ਦਾ ਦਿਨ ਇਤਿਹਾਸ ਸਿਰਜ ਰਿਹਾ ਗਿੱਲ ਸਾਹਿਬ। ਅੱਜ ਜੋ ਸਿੰਘ ਸਾਹਿਬਾਨ ਵੱਲੋਂ ਸ਼ਬਦਾਵਲੀ ਜਾਂ ਜੋ ਉੱਥੇ ਆਪਣਾ ਰੋਲ ਅਦਾ ਕੀਤਾ ਗਿਆ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਯਾਦ ਕਰਾ ਦਿੱਤਾ ਗਿਆ ਉਹ ਪਾਸਟ ਦਾ ਸਮਾਂ ਜਾਂ ਉਹ ਸਾਡੇ ਸਿੰਘ ਸਾਹਿਬਾਨ ਜਥੇਦਾਰ ਅਕਾਲੀ ਫੂਲਾ ਸਿੰਘ, ਕਿਉਂਕਿ ਉਹ ਬਜਰ ਗੁਨਾਹ ਜਿਹੜੇ ਕੀਤੇ ਗਏ ਨੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਕਬੂਲ ਕਰ ਲਏ ਨੇ। ਹਾਲਾਂਕਿ ਐਕਸਕਿਊਜ਼ ਦੇਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਹਾਂ ਜਾਂ ਨਾ ਦੇ ਵਿੱਚ ਜਵਾਬ ਮੰਗਿਆ ਗਿਆ। ਮਾਹੌਲ ਕੀ ਬਣਿਆ ਹੋਇਆ ਉੱਥੇ ਹੁਣ ਇਸ ਸਮੇਂ?
ਜੀ ਬਿਲਕੁਲ, ਤਸਵੀਰਾਂ ਜਿਹੜੀਆਂ ਆਪਾਂ ਦਰਸ਼ਕਾਂ ਨੂੰ ਦਿਖਾ ਵੀ ਰਹੇ ਹਾਂ, ਜਿੱਥੇ ਹੱਥ ਜੋੜ ਕੇ ਸੁਖਬੀਰ ਸਿੰਘ ਬਾਦਲ ਬੈਠੇ ਨੇ, ਹੋਰ ਵੀ ਜਿੰਨੇ ਵੀ ਜਿਹੜੇ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਸੀ ਉਹ ਸਾਰੇ ਉੱਥੇ ਬੈਠੇ ਨੇ।
ਜੀ
ਉਹਨਾਂ ਦੇ ਵੱਲੋਂ ਇਹ ਚੀਜ਼ ਨੂੰ ਕਬੂਲਿਆ ਗਿਆ। ਹਾਲਾਂਕਿ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ ਜ਼ਰੂਰ ਆਪਣੀਆਂ ਜਿਹੜੀਆਂ ਗੱਲਾਂ ਨੇ ਉਸ ਨੂੰ ਵਿਸਥਾਰਪੂਰਵਕ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਗਈ, ਪਰ ਹਾਂ ਜਾਂ ਨਾ ਦੇ ਜਵਾਬ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਸਾਰੇ ਜਿਹੜੇ ਨੇ ਗੁਨਾਹ ਮੰਨ ਲਏ ਗਏ ਨੇ, ਭਾਵੇਂ ਉਹ ਗੋਲੀ ਕਾਂਡ ਦਾ ਹੋਵੇ, ਭਾਵੇਂ ਉਹ ਬੇਅਦਬੀ ਕਰਵਾਉਣ ਦਾ ਮਸਲਾ ਹੋਵੇ, ਭਾਵੇਂ ਉਹ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਜਿਸ ਤਰੀਕੇ ਦੇ ਨਾਲ ਵੱਡੀਆਂ ਪਦਵੀਆਂ ਦਿੱਤੀਆਂ ਗਈਆਂ, ਉਹ ਸਾਰੀਆਂ ਚੀਜ਼ਾਂ ਹੋਣ। ਸੋ ਇਹਨਾਂ ਸਾਰਿਆਂ ਦੇ ਦਰਮਿਆਨ ਚਰਨ ਕਮਲ, ਮੈਂ ਇੱਥੇ ਬਹੁਤ ਸਾਰੇ ਲੋਕ ਵੇਖੇ ਨੇ ਜਿਨ੍ਹਾਂ ਦੇ ਵੱਲੋਂ ਅੱਖਾਂ ਮੀਟ ਕੇ ਇਸ ਸਾਰੀ ਗੱਲਬਾਤ ਨੂੰ ਸੁਣਿਆ ਗਿਆ ਤੇ ਅੱਖਾਂ ਦੇ ਵਿੱਚੋਂ ਉਹਨਾਂ ਦੇ ਅਥਰੂ ਵੀ ਕਿਤੇ ਨਾ ਕਿਤੇ ਵਹਿ ਰਹੇ ਸੀ।
ਜੀ
ਆਪਣੇ ਆਪ ਦੇ ਵਿੱਚ ਬੇਹੱਦ ਵੱਡੀ ਇਹ ਗੱਲ ਕਹਿ ਸਕਦੇ ਹਾਂ ਕਿ ਉਸ ਸਾਰੀ ਚੀਜ਼ ਨੂੰ ਲੈ ਕੇ ਲੋਕਾਂ ਦੇ ਵੱਲੋਂ ਸ਼ਾਇਦ ਇਹ ਮਹਿਸੂਸ ਕੀਤਾ ਜਾ ਰਿਹਾ ਕਿ ਜਿਹੜੀਆਂ ਗਲਤੀਆਂ ਜਿਹੜੀਆਂ ਸਿੱਖ ਪੰਥ ਨੂੰ ਅਜਿਹੇ ਝੋਰੇ ਲਾਏ ਗਏ, ਜਾਂ ਫਿਰ ਕਹਿ ਲਈਏ ਕਿ ਬੇਅਦਬੀਆਂ ਦੇ ਕੇਸ ਹੋਣ, ਜਾਂ ਫਿਰ ਸਿੱਖਾਂ ਨੂੰ ਕੋਹ ਕੋਹ ਕੇ ਮਾਰਨ ਦੀ ਗੱਲ ਹੋਵੇ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਤਮਾਮ ਜਿਹੜੇ ਸਿੱਖ ਸੰਗਤ ਹੈ ਉਹਨਾਂ ਦੇ ਵੱਲੋਂ ਮਹਿਸੂਸ ਕੀਤਾ ਜਾ ਰਿਹਾ ਕਿ ਉਹਨਾਂ ਦੇ ਉਸ ਸਾਰੇ ਕੀਤੇ ਗਏ ਗੁਨਾਹਾਂ ਦੇ ਸਜ਼ਾ ਦੇ ਯਾਫਤਾ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਨੂੰ ਕੀਤਾ ਜਾ ਰਿਹਾ ਜਾਂ ਤਮਾਮ ਇਹ ਲੀਡਰਸ਼ਿਪ ਨੂੰ ਕੀਤਾ ਜਾ ਰਿਹਾ। ਸੋ ਮਾਹੌਲ ਜਿਹੜਾ ਕਹਿ ਲਈਏ ਕਿਤੇ ਨਾ ਕਿਤੇ ਗਮਗੀਨ ਵੀ ਬਣਿਆ ਹੋਇਆ ਸੀ, ਲੋਕ ਸ਼ੁਕਰਾਨੇ ਵੀ ਕਰ ਰਹੇ ਸੀ ਸ਼੍ਰੀ Akal Takhat Sahib ਨੂੰ ਨਤਮਸਤਕ ਹੋ ਕੇ।
ਗਿੱਲ ਸਾਹਿਬ, ਇਹ ਮਾਫੀ ਮਾਫੀ ਚਾਹੂੰਗਾ, ਇਹ ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਵੀ ਲੋਕਾਂ ਦੀ, ਸਿੱਖ ਕੌਮ ਦੀ ਭਾਵਨਾਵਾਂ ਦੀ ਤਰਜਮਾਨੀ ਆ ਜਿਹੜੀ ਉਹ ਸਿੰਘ ਸਾਹਿਬਾਨ ਕਰ ਰਹੇ ਨੇ, ਕਿਉਂਕਿ ਲੋਕਾਂ ਦੇ ਅੰਦਰ ਬੜਾ ਦਰਦ ਲੁਕਿਆ ਹੋਇਆ ਸੀ, ਲੋਕਾਂ ਦੇ ਅੰਦਰ ਰੋਸ ਸੀਗਾ ਬਹੁਤ, ਤਾਂ ਕਿਤੇ ਨਾ ਕਿਤੇ ਪੰਥ ਤੇ ਕੌਮ ਦੀ ਆਵਾਜ਼ ਆ ਜਿਹੜੀ ਉਹ ਬੁਲੰਦ ਕੀਤੀ ਜਾ ਰਹੀ ਹੈ। ਉਹ ਜਿਸ ਤਰੀਕੇ ਦੇ ਨਾਲ ਸਿੰਘ ਸਾਹਿਬਾਨ ਵੱਲੋਂ ਉਹ ਗੁਨਾਹ ਜਿਹੜੇ ਨੇ ਪੜ੍ਹੇ ਗਏ ਨੇ ਤੇ ਖੜਾ ਕਰਕੇ ਉਹ ਜਵਾਬ ਮੰਗਿਆ ਗਿਆ, ਇਹ ਬੇਹੱਦ ਇੱਕ ਇਤਿਹਾਸਿਕ ਮੈਂ ਸੀਨ ਕਹਿ ਸਕਦਾ।
ਜੀ ਬਿਲਕੁਲ, ਇਹ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਇੱਕ ਚੀਜ਼ ਹੋਰ ਬਹੁਤ ਖਾਸ ਹੈ ਸਾਬਕਾ ਜਥੇਦਾਰ ਸ਼੍ਰੀ Akal Takhat Sahib ਗਿਆਨੀ ਜਥੇਦਾਰ ਜਿਹੜੇ ਹਰਪ੍ਰੀਤ ਸਿੰਘ ਨੇ, ਉਹਨਾਂ ਦੇ ਵੱਲੋਂ ਬੜੇ ਹੀ ਖੜੇ ਸ਼ਬਦਾਂ ਦੇ ਵਿੱਚ ਇਹ ਸਾਰੀ ਚੀਜ਼ ਪੁੱਛੀ ਗਈ ਹੈ। ਬਹੁਤ ਸਖਤ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਹ ਸਾਰੀ ਪੁੱਛ ਪ੍ਰਤੀਤ ਜਿਹੜੀ ਉਹ ਕੀਤੀ ਗਈ ਹੈ, ਸਵਾਲ ਕੀਤੇ ਗਏ ਨੇ, ਨਾਲ ਦੀ ਨਾਲ ਤਾੜਨਾ ਵੀ ਕੀਤੀ ਗਈ। ਪਰ ਹੁਣ ਜਿਹੜਾ ਜਿਹੜਾ ਕਹਿ ਲਈਏ ਕਿ ਫੈਸਲਾ ਆਉਣਾ ਹੈ ਇਸ ਸਜ਼ਾ ਯਾਫਤਾ ਨੂੰ ਲੈ ਕੇ, ਉਸ ਦੇ ਵਿੱਚ ਵੀ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਸਖਤੀ ਦੇ ਰੂਪ ਦੇ ਵਿੱਚ ਵੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਸੰਗਤਾਂ ਦੇ ਵੱਲੋਂ ਜੈਕਾਰੇ ਵੀ ਛੱਡੇ ਗਏ, ਸੰਗਤਾਂ ਦੇ ਵੱਲੋਂ ਉੱਥੇ ਇਹ ਚੀਜ਼ ਨੂੰ ਸਰਾਹਿਆ ਵੀ ਗਿਆ ਕਿ ਇਸੇ ਤਰੀਕੇ ਦੇ ਨਾਲ ਬਹੁਤ ਸਮਾਂ ਪਹਿਲਾਂ ਹੀ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਸੀ, ਪਰ ਦੇਰ ਆਏ ਦਰੁਸਤ ਆਏ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਸਿੱਖ ਪੰਥ ਦੇ ਉੱਪਰ ਇੱਕ ਧੱਬਾ ਬਣ ਕੇ ਜਿਹੜੀਆਂ ਲੱਗੀਆਂ ਹੋਈਆਂ ਸੀ। ਸ਼੍ਰੋਮਣੀ akalidal ਦੇ ਆਗੂਆਂ ਦੇ ਵੱਲੋਂ ਇਹ ਮੁਆਫੀਆਂ ਦੇਣਾ ਜਾਂ ਫਿਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਦਰਸ਼ਕਾਂ ਨੂੰ ਵੀ ਪਤਾ, ਆਪਾਂ ਨੂੰ ਵੀ ਪਤਾ, ਤੇ ਇਹ ਸਾਰੀਆਂ ਚੀਜ਼ਾਂ ਵਰਲਡ ਵਾਈਡ ਬੈਠੇ, ਦੁਨੀਆ ਭਰ ਦੇ ਵਿੱਚ ਬੈਠੇ ਸਿੱਖਾਂ ਦੇ ਮਨਾਂ ਦੇ ਉੱਪਰ ਝਰੀਟਾਂ ਰੂਪੀ ਪਈਆਂ ਹੋਈਆਂ ਸੀ, ਉਹਨਾਂ ਦਾ ਕਿਤੇ ਨਾ ਕਿਤੇ ਖਰੀੜ ਆਉਣਾ ਸ਼ੁਰੂ ਹੋ ਗਿਆ ਜਾਂ ਫਿਰ ਕਹਿ ਲਈਏ ਜ਼ਖਮ ਕਿਤੇ ਨਾ ਕਿਤੇ ਭਰਨੇ ਜ਼ਰੂਰ ਸ਼ੁਰੂ ਹੋਏ ਨੇ। ਪਰ ਇੱਥੇ ਵੱਡੀ ਗੱਲ ਇਹ ਹੈ ਕਿ ਇਹ ਸਾਰੀ ਚੀਜ਼ ਨੂੰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਤਾਂ ਮੰਨ ਲਿਆ ਗਿਆ ਹੈ, ਪਰ ਪ੍ਰੇਮ ਸਿੰਘ ਚੰਦੂਮਾਜਰਾ ਅਜੇ ਵੀ ਸਵਾਲਾਂ ਦੇ ਵੱਡੇ ਘੇਰੇ ਦੇ ਵਿੱਚ ਨੇ ਕਿ ਉਹਨਾਂ ਦੇ ਵੱਲੋਂ ਕਿਉਂ ਇਹ ਸਾਰੀਆਂ ਚੀਜ਼ਾਂ ਨੂੰ ਮੰਨਣ ਦੇ ਵਿੱਚ ਕੁਤਾਹੀ ਕੀਤੀ ਜਾ ਰਹੀ ਹੈ ਜਾਂ ਫਿਰ ਇਹਨਾਂ ਚੀਜ਼ਾਂ ਦੇ ਬਾਰੇ ਅੱਗੇ ਤੋਂ ਅੱਗੇ ਗੱਲ ਤੋਰੀ ਜਾ ਰਹੀ ਹੈ। ਬਲਕਿ ਇਹ ਸਾਰੀਆਂ ਚੀਜ਼ਾਂ ਜੇਕਰ ਪ੍ਰਧਾਨ ਹੋਣ ਦੇ ਨਾਤੇ ਸੁਖਬੀਰ ਸਿੰਘ ਬਾਦਲ ਮੰਨ ਰਹੇ ਨੇ, ਤਾਂ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾ ਮੰਨਣਾ, ਇੱਕ ਗੱਲ ਤੋਂ ਬਾਅਦ ਦੂਸਰੀ ਗੱਲ ਦਾ ਵੇਰਵਾ ਦੇਣਾ ਜਾਂ ਫਿਰ ਇਹ ਸਾਰੀ ਚੀਜ਼ ਨੂੰ ਸਪਸ਼ਟੀਕਰਨ ਦੇ ਰੂਪ ਦੇ ਵਿੱਚ ਦੱਸਣਾ, ਇਹ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਕਰੇਗਾ। ਤੇ ਮੈਨੂੰ ਲੱਗਦਾ ਹੈ ਪੰਜੇ ਤਖਤਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ, ਉਹਨਾਂ ਦੇ ਵੱਲੋਂ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਹੋ ਸਕਦਾ ਹੈ ਕਿ ਸਜ਼ਾਵਾਂ ਦੇ ਵਿੱਚ ਹੋਰ ਸਖਤੀ ਜਿਹੜੀ ਹੈ ਉਹ ਕੀਤੀ ਜਾਵੇ। ਜੀ
ਜੀ, ਕਿਤੇ ਨਾ ਕਿਤੇ ਲੋਕਾਂ ਦੇ ਭਾਵਨਾਵਾਂ ਦੀ ਤਰਜਮਾਨੀ ਹੋ ਰਹੀ ਹੈ। ਤੁਸੀਂ ਪ੍ਰੇਮ ਸਿੰਘ ਚੰਦੂਮਾਜਰਾ ਦਾ ਵੀ ਜ਼ਿਕਰ ਕੀਤਾ, ਬਲੈਕ ਥੰਡਰ ਆਪਰੇਸ਼ਨ ਆ ਉਹਦਾ ਜ਼ਿਕਰ ਕੀਤਾ ਗਿਆ ਵੀ ਕਿਸ ਤਰੀਕੇ ਦੇ ਨਾਲ ਉਦੋਂ ਕੋਆਪਰੇਟਿਵ ਮੰਤਰੀ ਸੀਗੇ, ਕੈਬਨਿਟ ਮੰਤਰੀ ਸੀ, ਸਰਕਾਰ ਦੇ ਨਾਲ ਜੁੜੇ ਹੋਏ ਸੀ ਪ੍ਰੇਮ ਸਿੰਘ ਚੰਦੂਮਾਜਰਾ। ਹਾਲਾਂਕਿ ਆਪਣੇ ਆਪ ਨੂੰ ਬਚਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਐਕਸਕਿਊਜ਼। ਹਾਲਾਂਕਿ ਉੱਥੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਇੱਕ ਬਿਆਨ ਵੀ ਲਿਆਂਦਾ ਜਾਂਦਾ ਵੀ ਡੇਰਾ ਮੁਖੀ ਨੂੰ ਜਦੋਂ ਮਾਫੀ ਦਿੱਤੀ ਜਾਂਦੀ ਹੈ, ਸ਼ਲਾਘਾ ਕੀਤੀ ਪ੍ਰੇਮ ਸਿੰਘ ਚੰਦੂਮਾਜਰਾ ਨੇ। ਉਹ ਕਹਿੰਦੇ ਬੜਾ ਦੂਰ ਅੰਦੇਸ਼ੀ ਫੈਸਲਾ ਜਿਹੜਾ ਦੋਨਾਂ ਜਿਹੜੀਆਂ ਇੱਕ ਕਮਿਊਨਿਟੀਜ਼ ਨੇ, ਹਾਲਾਂਕਿ ਪ੍ਰੇਮੀ ਨੇ ਜਿਹੜੇ ਡੇਰਾ ਸੱਚਾ ਸੌਦਾ ਦੇ ਪੈਰੋਕਾਰ ਨੇ, ਉਹ ਕਹਿੰਦੇ ਇਹ ਨੇੜਤਾ ਆਊਗੀ, ਇਹਨਾਂ ਦਾ ਆਪਸੀ ਭਾਈਚਾਰਕ ਸਾਂਝ ਵਧੂਗੀ।
ਬਿਲਕੁਲ
ਬਕਾਇਦਾ ਉਹ ਬਿਆਨ ਆ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵੱਲੋਂ ਪੜਿਆ ਗਿਆ।
ਜੀ ਬਿਲਕੁਲ, ਅਖਬਾਰਾਂ ਦੀਆਂ ਕਟਿੰਗਾਂ ਤੱਕ ਸਾਰੀਆਂ ਸ਼੍ਰੀ Akal Takhat Sahib ਤੱਕ, ਪੰਜਾਂ ਸਿੰਘ ਸਾਹਿਬਾਨਾਂ ਤੱਕ ਪਹੁੰਚੀਆਂ ਨੇ। ਬੜੇ ਹੀ ਘੋਖਤ ਤਰੀਕੇ ਦੇ ਨਾਲ, ਬੜਾ ਹੀ ਡੀਪਲੀ ਜਾ ਕੇ, ਸੂਖਮ ਤਰੀਕੇ ਦੇ ਨਾਲ ਇਹ ਸਾਰੀਆਂ ਜਾਣਕਾਰੀਆਂ ਇਕੱਤਰ ਕਰਕੇ ਇਹ ਫੈਸਲਾ ਜਿਹੜਾ ਸੁਣਾਇਆ ਜਾਣਾ ਸੀ। ਨਾਲ ਦੀ ਨਾਲ ਚੰਨ ਕਮਲ, ਆਪਾਂ ਜੇ ਗੱਲ ਕਰੀਏ ਡੇਰਾ ਸਿਰਸਾ ਦੇ ਦਬਦਬੇ ਦੀ, ਤਾਂ ਉਸ ਸਮੇਂ ਦੀ ਸਰਕਾਰ ਦੇ ਉੱਪਰ ਤਾਂ ਇਹਦਾ ਦਬਦਬਾ ਹੋਣਾ ਬਣਦਾ ਹੀ ਸੀ, ਕਿਉਂਕਿ ਅੱਜ ਵੀ ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਡੇਰਾ ਸਿਰਸਾ ਨੂੰ ਪੈਰੋਲ ਦਿੱਤੀ ਜਾਂਦੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਕਿਤੇ ਨਾ ਕਿਤੇ ਝੁਠਲਾਇਆ ਨਹੀਂ ਜਾ ਸਕਦਾ। ਤੇ ਉਸ ਵਕਤ ਵੀ ਪ੍ਰਭਾਵ ਅਧੀਨ ਪ੍ਰੇਮ ਸਿੰਘ ਚੰਦੂਮਾਜਰਾ ਹੋ ਸਕਦੇ ਨੇ, ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂ ਫਿਰ ਜਿਹੜੇ ਅਖਬਾਰਾਂ ਦੇ ਵਿੱਚ ਬਿਆਨ ਲੱਗੇ, ਤੇ ਵੱਡੀ ਗੱਲ ਇਹ ਹੈ ਅਖਬਾਰਾਂ ਦੇ ਵਿੱਚ ਲੱਗੇ ਬਿਆਨਾਂ ਨੂੰ ਉਹਨਾਂ ਦੇ ਵੱਲੋਂ ਕਿੰਤੂ ਨਹੀਂ ਕੀਤਾ ਗਿਆ ਕਿ ਭਾਈ ਮੇਰੇ ਵੱਲੋਂ ਬਿਆਨ ਨਹੀਂ ਦਿੱਤੇ ਗਏ। ਹਾਲਾਂਕਿ ਹੁਣ ਜ਼ਰੂਰ ਉਹ ਕਹਿ ਰਹੇ ਸੀ ਕਿ ਇਹ ਬਿਆਨ ਜਿਹੜੇ ਨੇ ਇਹ ਗਲਤ ਤਰੀਕੇ ਦੇ ਨਾਲ ਲਾਏ ਗਏ, ਮੈਨੂੰ ਪਤਾ ਹੀ ਨਹੀਂ ਸੀ, ਮੇਰੇ ਕੋਲੇ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਸੀ, ਮੈਂ ਕਿਹਾ ਵੀ ਜ਼ਰੂਰ ਸੀ ਉਹਨਾਂ ਪੱਤਰਕਾਰਾਂ ਨੂੰ, ਪਰ ਕਿਸੇ ਤਰੀਕੇ ਦੇ ਨਾਲ ਉਸ ਤੇ ਉਹਨਾਂ ਦੇ ਕੋਲ ਤੱਥਨੁਮਾ ਚੀਜ਼ ਨਹੀਂ ਸੀ, ਨਾ ਹੀ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦਾ ਕੋਈ ਮਾਣਹਾਨੀ ਦਾ ਪਰਚਾ ਉਹਨਾਂ ਦੇ ਉੱਪਰ ਕਰਵਾਉਣ ਦੀ ਗਤੀਵਿਧੀ ਦੀ ਕੋਈ ਕੋਈ ਸਬੂਤ ਸੀ।
ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸਵਾਲ ਜ਼ਰੂਰ ਵੱਡੇ ਖੜੇ ਕਰਦੀਆਂ ਨੇ ਤੇ ਇਸ ਦੇ ਵਿੱਚ ਇਹ ਸਾਰੀ ਚੀਜ਼ ਦਾ ਜੇਕਰ ਮੁਲਾਂਕਣ ਕਰਕੇ ਵੇਖੀਏ ਤਾਂ ਸ਼੍ਰੋਮਣੀ akalidal ਇੱਕ ਪਾਸੇ ਤੇ ਪ੍ਰੇਮ ਸਿੰਘ ਚੰਦੂਮਾਜਰਾ ਹੋਰਾਂ ਦੇ ਵੱਲੋਂ ਦਿੱਤੇ ਜਵਾਬ ਇੱਕ ਪਾਸੇ ਨੇ। ਸਾਰੇ ਜਦੋਂ ਇੱਕ ਪਾਸੇ ਹੋ ਕੇ ਮੰਨਦੇ ਨੇ, ਸਾਰਿਆਂ ਨੇ ਜਦੋਂ ਕਹਿ ਦਿੱਤਾ ਕਿ ਅਸੀਂ ਵੀ ਭਾਈ ਇਸ ਸਾਰੀ ਸਜ਼ਾ ਦੇ ਵਿੱਚ ਹੱਕਦਾਰ ਹਾਂ, ਸਾਨੂੰ ਵੀ ਸਜ਼ਾ ਜੇਕਰ ਸੁਣਾਈ ਜਾਵੇ ਤਾਂ ਅਸੀਂ ਸਿਰ ਮੱਥੇ ਮੰਨਾਂਗੇ, ਉੱਥੇ ਪ੍ਰੇਮ ਸਿੰਘ ਚੰਦੂਮਾਜਰਾ ਜ਼ਰੂਰ ਆਪਣੇ ਆਪ ਦੇ ਵਿੱਚ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਫਸਦੇ ਤੇ ਧੱਸਦੇ ਨਜ਼ਰ ਆ ਰਹੇ ਨੇ। ਜੀ
ਜੀ ਬਿਲਕੁਲ ਗਿੱਲ ਸਾਹਿਬ, ਇੱਕ ਚੀਜ਼ ਹੋਰ ਹੈ, ਬਲਵਿੰਦਰ ਸਿੰਘ ਭੂੰਦੜ ਵੱਲੋਂ ਵੀ ਇਹ ਚੀਜ਼ ਆਖੀ ਗਈ ਵੀ ਕੈਬਨਿਟ 'ਚ ਕੋਈ ਇਹੋ ਜਿਹਾ ਮਤਾ ਨਹੀਂ ਲਿਆਂਦਾ ਗਿਆ, ਪਰ ਜਿਵੇਂ ਜ਼ਿਕਰ ਕੀਤਾ ਉਹਨਾਂ ਦੇ ਘਰਾਂ ਦੇ ਵਿੱਚ, ਘਰ ਦੇ ਵਿੱਚ ਹੋ ਰਹੀਆਂ ਮੀਟਿੰਗਾਂ ਬਾਰੇ, ਉਹ ਕਹਿੰਦੇ ਡੇਰਾ ਮੁਖੀ ਦੇ ਪੈਰੋਕਾਰ ਜਾਂ ਇੱਕ ਸਿਆਸੀ ਵਿੰਗ ਦੇ ਲੋਕ ਤੁਹਾਡੇ ਕੋਲ ਪਹੁੰਚਦੇ ਨੇ, ਹਾਲਾਂਕਿ ਇਨਕਾਰ ਕਰ ਦਿੱਤਾ ਗਿਆ, ਪਰ ਇਹ ਵੀ ਗੱਲ ਨਾਲੋਂ ਨਾਲ ਆਖੀ ਗਈ ਆ ਵੀ ਅਸੀਂ ਉਦੋਂ ਸੱਤਾ ਦੇ ਵਿੱਚ ਸੀ, ਪਾਰਟੀ ਦੇ ਵਿੱਚ ਸੀਗੇ, ਅਸੀਂ ਬਰਾਬਰ ਦੇ ਦੋਸ਼ੀ ਹਾਂ। ਉਸ ਤਰੀਕੇ ਦੇ ਨਾਲ ਆਪਣੇ ਦੋਸ਼ਾਂ ਨੂੰ ਕਬੂਲ ਕਰ ਲਿਆ ਗਿਆ। ਹਾਲਾਂਕਿ ਜ਼ਿਕਰ ਕੀਤਾ ਉਹਨਾਂ ਦਾ ਵੀ, ਉਹ ਕਹਿੰਦੇ ਵੀ ਜਿਹੜੇ ਪੰਥ ਦੇ ਦੋਖੀ ਸੀ, ਚਾਹੇ ਉਹ ਇਜ਼ਹਾਰ ਆਲਮ ਵਰਗੇ, ਉਹਨਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ, ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ ਗਈਆਂ, ਤੇ ਡੀਜੀਪੀ ਸੁਮੇਧ ਸੈਣੀ ਦਾ ਵੀ ਜ਼ਿਕਰ ਹੋਇਆ, ਬੁੱਚੜ ਸ਼ਬਦ ਜਿਹੜਾ ਸਿੰਘ ਸਾਹਿਬਾਨ ਨੇ ਵਰਤਿਆ, ਉਹ ਕਹਿੰਦੇ ਪੰਜਾਬ ਦੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਿਆ, ਤੇ ਕਹਿੰਦੇ ਉਹਨਾਂ ਨੂੰ ਇਹਨਾਂ ਨੇ ਪੰਜਾਬ ਦਾ ਪੁਲਿਸ ਮੁਖੀ ਲਾਇਆ।
ਜੀ ਹੂੰ ਜੀ ਬਿਲਕੁਲ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਨਾ, ਬੜਾ ਸਖਤੀ ਦੇ ਰੂਪ ਦੇ ਵਿੱਚ ਪੁੱਛਿਆ ਗਿਆ ਹੈ। ਨਾਲ ਦੀ ਨਾਲ ਭੁੰਦੜ ਸਾਹਿਬ ਉਹਨਾਂ ਦੀ ਤੁਸੀਂ ਗੱਲ ਕੀਤੀ ਹੈ, ਮੀਟਿੰਗਾਂ ਦਾ ਦੌਰ, ਉੱਥੇ ਖੜੇ ਲੋਕਾਂ ਦੇ ਵੱਲੋਂ ਹੁੰਗਾਰੇ ਨੁਮੇ ਵੀ ਇਹ ਚੀਜ਼ਾਂ ਕਹੀਆਂ ਗਈਆਂ। ਹਾਲਾਂਕਿ ਸ਼੍ਰੀ Akal Takhat Sahib ਦੇ ਜਥੇਦਾਰਾਂ ਸਾਹਿਬਾਨ ਦੇ ਗੱਲਬਾਤ ਦੇ ਦੌਰਾਨ ਕਿਸੇ ਨੂੰ ਵੀ ਮਨਾਹੀ ਸੀ ਕਿ ਕੋਈ ਵੀ ਗੱਲਬਾਤ ਨਹੀਂ ਕਰ ਸਕਦਾ, ਪਰ ਲੋਕਾਂ ਦੇ ਭਾਵੁਕਤਾ ਭਰੇ ਉਹ ਸ਼ਬਦ ਜਿਹੜੇ ਸੀ ਨਹੀਂ ਰੁਕ ਰਹੇ ਸੀ। ਲੋਕ ਇਹ ਚੀਜ਼ ਕਹਿ ਰਹੇ ਸੀ ਕਿ ਭਾਈ ਹਾਂ, ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਹੁਣ ਮੁੱਕਰ ਰਹੇ ਨੇ। ਇਹ ਸਾਰੀ ਚੀਜ਼ ਜਿਹੜੀ ਹੈ ਕਿਤੇ ਨਾ ਕਿਤੇ ਜ਼ਰੂਰ ਇੱਧਰਲੇ ਪਾਸੇ ਨੂੰ ਇਸ਼ਾਰਾ ਕਰ ਰਹੀ ਹੈ ਕਿ ਕਿਤੇ ਨਾ ਕਿਤੇ ਹੈ ਤਾਂ ਚੀਜ਼ਾਂ ਸੀ, ਪਰ ਉਹਨੂੰ ਲੁਕਾਉਣ ਦੀਆਂ, ਉਹਨੂੰ ਛੁਪਾਉਣ ਦੀਆਂ ਚੀਜ਼ਾਂ ਜ਼ਰੂਰ ਕੀਤੀਆਂ ਗਈਆਂ ਜਾਂ ਕੋਸ਼ਿਸ਼ਾਂ ਕੀਤੀਆਂ ਗਈਆਂ। ਉਹ ਭਾਵੇਂ ਭੁੰਦੜ ਸਾਹਿਬ ਹੋਣ, ਪ੍ਰੇਮ ਸਿੰਘ ਚੰਦੂਮਾਜਰਾ ਹੋਣ, ਬਾਕੀ ਜਿਨ੍ਹਾਂ ਦੇ ਵੱਲੋਂ ਮੰਨਿਆ ਗਿਆ ਉਹਨਾਂ ਦੀ ਕਿਤੇ ਨਾ ਕਿਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਵੱਲੋਂ ਸਰਾਹਨਾ ਵੀ ਕੀਤੀ ਜਾਵੇ, ਸੁਖਬੀਰ ਸਿੰਘ ਬਾਦਲ ਹੋਰਾਂ ਦੀ ਵੀ ਸਰਾਹਨਾ ਕੀਤੀ ਜਾਵੇ ਕਿ ਗਲਤੀ ਮੰਨੀ ਹੈ, ਪਰ ਗਲਤੀ ਕਿਸ ਤਰੀਕੇ ਦੇ ਨਾਲ ਸ਼੍ਰੀ Akal Takhat Sahib ਪਹੁੰਚੀ, ਉਹਨਾਂ ਦੀ ਸ਼ਿਕਾਇਤ ਹੋਈ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੁਣ ਸੁਣਾਇਆ ਗਿਆ ਫੈਸਲਾ ਜਿਹੜਾ ਉਹਦੇ ਵਿੱਚ ਕਿੰਨੀ ਕੁ ਸਖਤੀ ਅਪਣਾਈ ਜਾਂਦੀ ਹੈ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਬਣਿਆ ਪਿਆ। ਪਰ ਕੁਝ ਹੀ ਮਿੰਟਾਂ ਦੇ ਵਿੱਚ, ਕੁਝ ਹੀ ਸਮੇਂ ਦੇ ਵਿੱਚ ਇਹ ਸਾਰੀ ਸਥਿਤੀ ਜਿਹੜੀ ਹੈ ਉਹ ਵੀ ਚਰਨ ਕਮਲ ਸਪਸ਼ਟ ਜ਼ਰੂਰ ਹੋ ਜਾਏਗੀ।
ਜਿਸ ਤਰੀਕੇ ਦੇ ਨਾਲ ਗੁਨਾਹ ਕਬੂਲੇ ਗਏ ਨੇ ਜਾਂ ਇੱਕ ਵੱਡਾ ਇਕੱਠ, ਮੈਂ ਜ਼ਿਕਰ ਥੋੜ੍ਹਾ ਜਿਹਾ ਇਕੱਠ ਦਾ ਕਰੂੰਗਾ ਵੀ ਭਾਰੀ ਸੰਗਤ ਹੈ ਜਿਹੜੀ ਉਹ ਸ਼੍ਰੀ Akal Takhat Sahib ਤੇ ਪਹੁੰਚੀ ਹੋਈ ਹੈ। ਵੈਸੇ ਲੋਕ ਘਰਾਂ 'ਚ ਬੈਠ ਕੇ ਵੀ ਸਭ ਦੀ ਨਿਗਾਹ ਜਿਹੜੀ ਉਹ ਇੱਥੇ ਸ਼੍ਰੀ Akal Takhat Sahib ਤੇ ਬਣੀ ਹੋਈ ਹੈ, ਤੇ ਕਿਹੋ ਜਿਹਾ ਮਾਹੌਲ ਹੈ, ਲੋਕਾਂ ਦੇ ਵਿੱਚ ਕੀ ਚੱਲ ਰਿਹਾ, ਕਿਸ ਤਰੀਕੇ ਦਾ ਮਾਹੌਲ ਉੱਥੇ ਸਿਰਜਿਆ ਹੋਇਆ?
ਜੀ ਬਿਲਕੁਲ, ਇਹ ਜੇ ਮੈਂ ਜਾਣਕਾਰੀ ਦੇਵਾਂ ਸਿੱਖ ਸੰਗਤ ਦੀ ਤਾਂ ਲਗਾਤਾਰ ਲੋਕ ਜਿਹੜੇ ਨੇ ਜਿੱਥੇ ਵੀ ਜਗ੍ਹਾ ਮਿਲੀ ਉੱਥੇ ਬੈਠ ਗਏ, ਉਹ ਭਾਵੇਂ ਪਰਿਕਰਮਾ ਹੋਵੇ, ਭਾਵੇਂ ਸ਼੍ਰੀ Akal Takhat Sahib ਦੇ ਆਲ ਦੁਆਲੇ ਦੀ ਜਗ੍ਹਾ ਹੋਵੇ, ਲੋਕਾਂ ਦੇ ਵੱਲੋਂ ਬੈਠ ਕੇ ਬੜੇ ਹੀ ਠੰਡੇ ਦੇ ਨਾਲ ਇਸ ਸਾਰੀ ਗੱਲਬਾਤ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਤੇ ਜਦੋਂ ਪੰਜੇ ਤਖਤਾਂ ਦੇ ਜਥੇਦਾਰ ਸਾਹਿਬ ਵੱਲੋਂ ਗੱਲਬਾਤ ਸ਼ੁਰੂ ਕੀਤੀ ਗਈ ਤਾਂ ਲੋਕ ਬਿਲਕੁਲ ਅੱਖਾਂ ਬੰਦ ਕਰਕੇ ਲੋਕਾਂ ਦੇ ਵੱਲੋਂ ਇਹ ਸਾਰੇ ਕੀਤੀ ਗਈ ਵਾਰਤਾਲਾਪ ਨੂੰ ਸੁਣਿਆ ਗਿਆ, ਉਹਨਾਂ ਦੇ ਫਰਮਾਨ ਨੂੰ ਸੁਣਿਆ ਗਿਆ ਤੇ ਹੁਣ ਜਿਸ ਤਰੀਕੇ ਦੇ ਨਾਲ ਅਜੇ ਵੀ ਅਦਾਲਤ ਦੇ ਵਿੱਚ ਬੈਠੇ ਨੇ, ਸਤਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ ਹੈ, ਬੇਨਤੀਆਂ ਕੀਤੀਆਂ ਗਈਆਂ ਨੇ ਸਿੱਖ ਸੰਗਤਾਂ ਨੂੰ, ਪਰ ਹਜੂਮ ਜਿਹੜਾ ਹੈ ਸਿੱਖ ਸੰਗਤਾਂ ਦਾ ਬਹੁਤ ਵੱਡੇ ਪੱਧਰ ਦੇ ਉੱਪਰ ਇੱਥੇ ਆਇਆ ਹੋਇਆ ਹੈ। ਬਹੁਤ ਅਜਿਹਾ ਲੱਗਦਾ ਜਿਵੇਂ ਵਿਸਾਖੀ ਦਾ ਕੋਈ ਦਿਨ ਹੋਵੇ ਤੇ ਸਿੱਖ ਸੰਗਤਾਂ ਦੇ ਲਈ ਇੱਕ ਨਵਾਂ ਦਿਨ ਚੜ੍ਹਨਾ ਹੋਵੇ, ਨਵਾਂ ਇੱਕ ਮਿਆਰੀ ਫੈਸਲਾ ਆਉਣ ਤੋਂ ਬਾਅਦ ਜਿਵੇਂ ਸਿੱਖ ਪੰਥ ਨੂੰ ਇੱਕ ਨਵੀਂ ਦਿਸ਼ਾ ਤੇ ਦਸ਼ਾ ਮਿਲਣੀ ਹੋਵੇ, ਇਸ ਤਰੀਕੇ ਦੇ ਨਾਲ ਲੋਕ ਆ ਕੇ ਇੱਥੇ ਬੈਠੇ ਨੇ। ਲੋਕਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ ਹੈ, ਸਤਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਤੇ ਜਿੱਥੇ ਜਿੱਥੇ ਵੀ ਜਗ੍ਹਾ ਮਿਲੀ ਹੈ ਲੋਕ ਉੱਥੇ ਬੈਠ ਕੇ ਇਸ ਇਤਿਹਾਸਕ ਫੈਸਲੇ ਦਾ ਇੰਤਜ਼ਾਰ ਕਰ ਰਹੇ ਨੇ। ਜੀ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਦੱਸਿਆ ਵੀ ਜਿਸ ਤਰੀਕੇ ਦੇ ਨਾਲ ਉੱਥੇ ਮਾਹੌਲ ਬਣਿਆ ਹੋਇਆ, ਕੋਈ ਇਸ ਤਰੀਕੇ ਦਾ ਲੱਗਦਾ ਵੀ ਕੋਈ ਤਿਉਹਾਰ ਹੋਵੇ ਜਾਂ ਕੋਈ ਵਿਸਾਖੀ ਦਾ ਦਿਨ ਹੋਵੇ, ਉਸ ਤਰੀਕੇ ਦੇ ਨਾਲ ਲੋਕਾਂ ਦੀਆਂ, ਪੰਥ ਦੀਆਂ, ਕੌਮ ਦੀਆਂ ਜਿਹੜੀਆਂ ਨਿਗਾਹ ਨੇ ਉਹ ਬਣੀਆਂ ਹੋਈਆਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ। ਮੈਂ ਮੁੜ ਤੋਂ ਜ਼ਿਕਰ ਕਰੂੰਗਾ, ਉਹ ਗਲਤੀਆਂ, ਉਹ ਬੱਜਰ ਗੁਨਾਹ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਮੰਨ ਲਏ ਗਏ ਨੇ, ਕਬੂਲ ਕਰ ਲਏ ਗਏ ਨੇ ਵੀ ਹਾਂ ਮਾਫੀ ਦਿੱਤੀ ਹੈ ਗੁਰਮੀਤ ਰਾਮ ਰਹੀਮ ਨੂੰ, ਹਾਂ ਉਸ ਤਰੀਕੇ ਦੇ ਨਾਲ ਨਾਕਾਮ ਰਹੀ ਸਾਡੀ ਸਰਕਾਰ ਉਹਨਾਂ ਦੋਸ਼ੀਆਂ ਨੂੰ ਫੜਨ ਦੇ ਲਈ, ਜਿਹੜੇ ਵਜ਼ੀਰੀਆਂ ਤਾਂ ਜਿਹੜੇ ਕਹਿ ਸਕਦੇ ਆ ਵੀ ਟਿਕਟਾਂ ਨੇ ਜਿਹੜੀਆਂ ਉਹ ਵੰਡੀਆਂ ਗਈਆਂ ਨੇ, ਜਿਹੜੇ ਗੁਰੂ ਦੇ ਪੰਥ ਦੇ ਦੋਖੀ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਨੇ ਤੇ ਉਹ ਬੰਦਿਆਂ ਨੂੰ ਜਿਹੜਾ ਲਗਾਇਆ ਗਿਆ, ਸਿਰ ਤੇ ਬਿਠਾਇਆ ਗਿਆ, ਜਿਹੜੇ ਬੰਦਿਆਂ ਨੇ ਪੰਜਾਬ ਦਾ ਘਾਣ ਕੀਤਾ, ਪੰਜਾਬ ਦੀ ਨੌਜਵਾਨੀ ਦਾ, ਸਿੱਖ ਨੌਜਵਾਨਾਂ ਨੂੰ ਜਿਨ੍ਹਾਂ ਨੇ ਕੋਹ ਕੋਹ ਕੇ ਮਾਰਿਆ, ਫੇਕ ਐਨਕਾਊਂਟਰਸ ਕੀਤੇ, ਬੁੱਚੜ ਸ਼ਬਦ ਜਿਹੜਾ ਵਰਤਿਆ ਸਿੰਘ ਸਾਹਿਬਾਨ ਨੇ, ਉਹ ਕਹਿੰਦੇ ਉਹਨਾਂ ਨੂੰ ਜਿਹੜਾ ਗੁਰੂ ਦੇ ਦੋਖੀਆਂ ਨੂੰ, ਪੰਜਾਬ ਦੇ ਦੋਖੀਆਂ ਨੂੰ, ਨੌਜਵਾਨਾਂ ਦੇ ਦੋਖੀਆਂ ਨੂੰ ਇਹਨਾਂ ਨੇ ਉਹ ਆਪਣੇ ਨਿੱਜੀ ਸਵਾਰਥ ਦੇ ਲਈ, ਆਪਣਾ ਨਿੱਜ ਪੁਗਾਉਣ ਦੇ ਲਈ ਉਹਨਾਂ ਨੂੰ ਜਿਹੜਾ ਉਹ ਡੀਜੀਪੀ ਲਗਾਇਆ ਗਿਆ। ਇਜ਼ਹਾਰ ਆਲਮ ਦਾ ਜ਼ਿਕਰ ਕੀਤਾ। ਉਸ ਤੋਂ ਬਾਅਦ ਹਾਲਾਂਕਿ ਹੁਣ ਕਟਹਿਰੇ 'ਚ ਖੜੇ ਨੇ, ਸੁਪਰੀਮ ਪਾਵਰ ਹੈ, ਉਹਨਾਂ ਨੇ ਇਹ ਵੀ ਜ਼ਿਕਰ ਕੀਤਾ, ਇਹ ਕੋਈ ਆਮ ਕੋਰਟ ਨਹੀਂ ਹੈ, ਇਹ ਗੁਰੂ ਮਹਾਰਾਜ ਦਾ ਜਿਹੜਾ ਥਾਪਿਆ ਹੋਇਆ, ਸਾਜਿਆ ਹੋਇਆ ਤਖਤ ਹੈ, ਇੱਥੇ ਝੂਠ ਨਹੀਂ ਬੋਲਣਾ, ਨਿਮਾਣੇ ਸਿੱਖ ਦੀ ਤਰ੍ਹਾਂ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ। ਪਰ ਕਿਤੇ ਨਾ ਕਿਤੇ ਇਹ ਐਕਸਕਿਊਜ਼ ਇੱਕ ਸੁਖਬੀਰ ਸਿੰਘ ਬਾਦਲ ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਚੀਜ਼ਾਂ ਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਦੋ ਟੁੱਕ ਜਵਾਬ ਜਿਹੜਾ ਉਹ ਮੰਗਿਆ ਗਿਆ, ਸਿਰਫ ਹਾਂ ਜਾਂ ਨਾ, ਤੇ ਹਾਂ ਕਰਦੇ ਗਏ ਨੇ। ਉਹ ਗਲਤੀਆਂ, ਉਹ ਗੋਲੀ ਕਾਂਡ ਜਿਹਦਾ ਹਲੇ ਵੀ ਸਿੱਟਾਂ ਬਣੀਆਂ, ਇਨਵੈਸਟੀਗੇਸ਼ਨਸ ਹੋਈਆਂ, ਪਰ ਕਿਤੇ ਤਣ ਪੱਤਣ ਨਹੀਂ ਲੱਗੀ ਗੱਲ, ਉਹ ਚੀਜ਼ਾਂ ਨੂੰ ਵੀ ਮੰਨ ਲਿਆ ਗਿਆ ਵੀ ਹਾਂ ਮੈਂ ਗ੍ਰਹਿ ਮੰਤਰੀ ਸੀਗਾ, ਮੇਰੇ ਪਿਤਾ ਨੇ ਜਿਹੜੇ ਉਹ ਮੁੱਖ ਮੰਤਰੀ ਸੀਗੇ ਤੇ ਸਾਡੀ ਸਰਕਾਰ ਦੇ ਦੌਰਾਨ ਇੱਕ ਪੰਥਕ ਸਰਕਾਰ ਹੋਣ ਦੇ ਬਾਵਜੂਦ ਜਿਹੜਾ ਇਹ ਬਜਰ ਗੁਨਾਹ, ਬਜਰ ਗਲਤੀਆਂ ਹੋਈਆਂ ਨੇ। ਲੋਕ ਸਤਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ, ਇੱਕ ਜਾਬਤੇ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉੱਥੇ ਨਿਗਾਹ ਬਣੀਆਂ ਹੋਈਆਂ ਨੇ ਸਿੰਘ ਸਾਹਿਬਾਨ ਦੇ ਉੱਪਰ, ਸਿੰਘ ਸਾਹਿਬਾਨ ਲਗਾਤਾਰ ਵਿਚਾਰ ਚਰਚਾ ਕਰ ਰਹੇ ਨੇ। ਬੜੀ ਥੋੜੇ ਸਮੇਂ ਦੇ ਵਿੱਚ ਅੱਜ ਜਿਹੜਾ ਉਹ ਜੱਜਮੈਂਟ ਦਿੱਤੀ ਜਾਊਗੀ, ਉਹ ਨਿਤਾਰਾ ਕੀਤਾ ਜਾਊਗਾ, ਉਹ ਜਿਹੜੇ ਧਰੋਹ ਕਮਾਏ ਗਏ ਨੇ, ਜਿਹੜਾ ਇੱਕ ਧੋਖਾ ਕੀਤਾ ਗਿਆ ਪੰਜਾਬ ਦੇ ਲੋਕਾਂ ਦੇ ਨਾਲ, ਉਹਦਾ ਅੱਜ ਲੇਖਾ ਜੋਖਾ ਹੋਊਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ, ਉਹਨਾਂ ਦੀ ਜਿਹੜੀ ਜੁੰਡਲੀ ਹੈ, ਉਹਨਾਂ ਦੇ ਕੈਬਨਿਟ ਦੇ ਮੰਤਰੀ ਨੇ, ਅੰਤਰਿਮ ਕਮੇਟੀ ਹੈ, ਕੋਰ ਕਮੇਟੀ ਹੈ, ਉਹ ਸਭ ਹੱਥ ਜੋੜ ਕੇ ਅੱਜ ਸ਼੍ਰੀ Akal Takhat Sahib ਦੇ ਸਨਮੁਖ ਹੋਏ ਖੜੇ ਨੇ, ਬੈਠੇ ਨੇ ਜਵਾਬ ਦੇ ਲਈ, ਹਿਸਾਬ ਲੈਣ ਦੇ ਲਈ ਆਪਣੇ ਲੇਖਾ ਜੋਖਾਂ ਦਾ, ਜੋ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਆਪਣੇ ਆਪ ਨੂੰ ਲੁੱਟਿਆ ਖਸੁੱਟਿਆ ਮਹਿਸੂਸ ਕੀਤਾ, ਪੰਜਾਬ ਦੇ ਲੋਕਾਂ ਨੇ ਹਮੇਸ਼ਾ ਸਾਥ ਦਿੱਤਾ। ਉਹ ਦੌਰ ਜਦੋਂ ਸ਼੍ਰੀ Akal Takhat Sahib ਤੇ ਟੈਂਕਾਂ ਦੇ ਤੋਪਾਂ ਦੇ ਨਾਲ ਹਮਲਾ ਕੀਤਾ ਗਿਆ, ਉਸ ਤੋਂ ਬਾਅਦ ਇੱਕ ਸੰਘਰਸ਼ ਚੱਲਿਆ, ਪੰਜਾਬ ਦੇ ਨੌਜਵਾਨਾਂ ਨੇ ਹਥਿਆਰ ਚੁੱਕੇ ਆਪਣੇ ਹੱਕਾਂ ਦੀ ਰਾਖੀ ਦੇ ਲਈ, ਜਿਹੜਾ ਉਹ ਇੱਕ ਸੰਘਰਸ਼ ਚੱਲਿਆ। ਹਾਲਾਂਕਿ ਕੋਈ ਉਹਨੂੰ ਕਾਲਾ ਦੌਰ ਕਹਿੰਦਾ, ਪਰ ਉਸ ਤੋਂ ਬਾਅਦ ਜਿਹੜਾ ਉਹ ਦਸ ਸਾਲ ਦਾ ਸੰਤਾਪ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀਆਂ ਮਾਵਾਂ ਨੇ, ਪੰਜਾਬ ਦੀਆਂ ਭੈਣਾਂ ਨੇ ਹੰਢਾਇਆ, ਉਹਦਾ ਲੇਖਾ ਜੋਖਾ ਕਰਨ ਦਾ ਜ਼ਿਕਰ ਆਉਂਦਾ ਉੱਨੀ ਸੌ ਸਤਾਨਵੇਂ ਦਾ। ਉੱਨੀ ਸੌ ਸਤਾਨਵੇਂ ਦੇ ਵਿੱਚ ਜਵਾਬ ਮੰਗਿਆ, ਮੈਨੀਫੈਸਟੋ 'ਚ ਇਹ ਚੀਜ਼ਾਂ ਜਾਰੀ ਕੀਤੀਆਂ ਗਈਆਂ ਵੀ ਨਹੀਂ, ਜਵਾਬ ਲਿਆ ਜਾਊਗਾ, ਹਿਸਾਬ ਮੰਗਿਆ ਜਾਊਗਾ, ਬਕਾਇਦਾ ਉਹਨਾਂ ਦੋਸ਼ੀਆਂ ਨੂੰ ਖੜਾਇਆ ਜਾਊਗਾ ਕਟਹਿਰੇ ਦੇ ਵਿੱਚ, ਤੇ ਕਟਹਿਰੇ ਦੇ ਵਿੱਚ ਖੜਾ ਕੇ ਜਿਹੜਾ ਉਹਨਾਂ ਦਾ ਲੇਖਾ ਜੋਖਾ ਕੀਤਾ ਜਾਊਗਾ ਤੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ ਤੇ ਇਨਸਾਫ ਕੀਤਾ ਜਾਊਗਾ ਪੰਜਾਬ ਦੇ ਲੋਕਾਂ ਦੇ ਨਾਲ। ਜਿਹੜਾ ਪੰਜਾਬ ਦੇ ਲੋਕਾਂ ਨੇ ਉਹ ਸੰਤਾਪ ਹੰਢਾਇਆ, ਉਹ ਅੱਜ ਅੱਜ ਉਹ ਫੈਸਲੇ ਦੀ ਘੜੀ ਹੈ, ਅੱਜ ਲੇਖਾ ਜੋਖਾ ਹੋਊਗਾ। ਸਿੰਘ ਸਾਹਿਬਾਨ ਨੇ ਕੱਲਾ ਕੱਲਾ ਜਿਹੜਾ ਸਵਾਲ ਹੈ, ਕੱਲਾ ਕੱਲਾ ਬਜਰ ਗੁਨਾਹ ਜਿਹੜਾ ਉਹ ਕੀਤਾ ਗਿਆ ਪਾਰਟੀ ਵੱਲੋਂ, ਸ਼੍ਰੋਮਣੀ akalidal ਦੀ ਸਮੁੱਚੀ ਲੀਡਰਸ਼ਿਪ ਅੱਜ ਉੱਥੇ ਖੜੀ ਹੈ ਤੇ ਜਵਾਬ ਦੇਣ ਲਈ ਤਿਆਰ ਨੇ। ਥੋੜੇ ਸਮੇਂ ਦੇ ਵਿੱਚ ਬਹੁਤ ਜਲਦ ਜਿਹੜਾ ਉਹ ਜਵਾਬ ਮਿਲੂਗਾ ਵੀ ਕਿਸ ਤਰੀਕੇ ਦੀ ਸਜ਼ਾ ਉਹ ਦਿੱਤੀ ਜਾਊਗੀ, ਕਿਉਂਕਿ ਸਵਾਲਾਂ ਦੇ ਘੇਰੇ ਦੇ ਵਿੱਚ ਸੀਗੇ ਸੁਖਬੀਰ ਸਿੰਘ ਬਾਦਲ, ਸਮੁੱਚੀ ਲੀਡਰਸ਼ਿਪ। ਪ੍ਰੇਮ ਸਿੰਘ ਚੰਦੂਮਾਜਰਾ ਬਚਦੇ ਨਜ਼ਰ ਆਏ ਵੀ ਕਿਤੇ ਨਾ ਕਿਤੇ ਮੈਂ ਆਪਣਾ ਬਚਾਅ ਕਰ ਲਵਾਂ, ਪਰ ਬਚਾਅ ਨਹੀਂ ਹੋ ਸਕਦਾ। ਇਹ ਗੁਰੂ ਮਹਾਰਾਜ ਦਾ ਸਾਜਿਆ ਹੋਇਆ ਤਖਤ ਹੈ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਜਿਹੜਾ ਫੈਸਲਾ ਹੋਣਾ। ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ, ਪੰਜਾਬ 'ਚ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਦੇਖ ਰਹੇ ਹੋ, ਵੱਧ ਤੋਂ ਵੱਧ ਇਸ ਲਾਈਵ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤਾਂ ਜੋ ਪਤਾ ਲੱਗੇ ਵੀ ਅੱਜ ਦਾ ਦਿਨ ਵਾਕਈ ਇਤਿਹਾਸ ਸਿਰਜਣ ਵਾਲਾ ਹੈ, ਕਿਉਂਕਿ ਇਹ ਗੱਲ ਪੰਜਾਬ ਦੀ ਹੈ, ਪੰਜਾਬੀਅਤ ਦੀ ਹੈ, ਸਾਡੀ ਕੌਮ ਦੀ ਹੈ, ਪੰਜਾਬ ਦੇ ਉਹਨਾਂ ਦਰਦਾਂ ਦੀ ਹੈ, ਪੰਜਾਬ ਦੇ ਉਹਨਾਂ ਜ਼ਖਮਾਂ ਦੀ ਹੈ ਜਿਨ੍ਹਾਂ ਤੇ ਮੱਲਮ।